Hello students, ਮੈਂ ਜੱਜ ਗਿੱਲ ਸਵਾਗਤ ਕਰਦਾ ਤੁਹਾਡਾ ਇੱਕ ਵਾਰ ਫਿਰ ਤੋਂ ਆਪਣੇ YouTube channel GILL STUDIES ਤੇ। ਤਾਂ ਸਟੂਡੈਂਟਸ, ਅੱਜ ਦੀ ਕਲਾਸ ਰਹਿਣ ਵਾਲੀ ਹੈ ਜੋ ਕਿ ਕਲਾਸ 11ਵੀਂ ਦੀ ਤੁਹਾਡੀ ਹਿਸਟਰੀ ਦੀ ਕਲਾਸ। ਤਾਂ ਉਹਦੇ ਵਿੱਚ ਸੀਗਾ ਸਟੂਡੈਂਟ ਤੁਹਾਡਾ ਫਸਟ ਲੈਸਨ ਸਿੰਧ ਘਾਟੀ ਦੀ ਸੱਭਿਅਤਾ। ਤਾਂ ਇਸ ਵਿੱਚ ਸਟੂਡੈਂਟ 3 ਅੰਕਾਂ ਵਾਲੇ ਪ੍ਰਸ਼ਨ ਕਰਨ ਜਾ ਰਹੇ ਹਾਂ। ਤਾਂ ਇਸ ਤੋਂ ਪਹਿਲਾਂ ਸਟੂਡੈਂਟ ਮੈਂ ਫਸਟ ਲੈਸਨ ਸਿੰਧ ਘਾਟੀ ਸੱਭਿਅਤਾ ਦੇ ਇੱਕ ਅੰਕ ਜਾਂ ਇੱਕ ਸ਼ਬਦ ਵਾਲੇ ਵਾਕਾਂ ਵਾਲੇ ਪ੍ਰਸ਼ਨ ਉੱਤਰ ਦੀ ਵੀਡੀਓ ਇੱਕ ਅਪਲੋਡ ਕਰ ਦਿੱਤੀ ਹੈ। ਜਿਹੜੇ ਸਟੂਡੈਂਟਸ ਨੇ ਪਹਿਲਾਂ ਵਾਲੀ ਕਲਾਸਿਸ ਨਹੀਂ ਦੇਖੀ ਤਾਂ ਉਹ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਪਲੇਲਿਸਟ ਦਾ, ਤਾਂ ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਅੱਜ ਦੀ ਕਲਾਸ ਨੂੰ ਕਰਦੇ ਹਾਂ ਸਟਾਰਟ। ਤਾਂ ਉਸ ਤੋਂ ਪਹਿਲਾਂ ਜੇਕਰ ਸਟੂਡੈਂਟ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਕਲਾਸ ਦਾ ਨੋਟੀਫਿਕੇਸ਼ਨ ਮਿਲ ਸਕੇ। ਅਤੇ ਸਟੂਡੈਂਟ ਆਪਾਂ ਤੁਹਾਡੇ ਸਾਰੇ ਸਿਲੇਬਸ ਦੇ ਅਕੋਰਡਿੰਗ ਸਾਰੇ ਲੈਸਨ ਆਪਾਂ ਇੱਥੇ ਡਿਸਕਸ ਕਰਾਂਗੇ, ਠੀਕ ਹੈ, ਜਿਸ ਨਾਲ ਤੁਹਾਡੀ ਫਾਈਨਲ ਪੇਪਰਾਂ ਤੱਕ ਤਿਆਰੀ ਹੋ ਜਾਣੀ ਹੈ ਅਤੇ ਤੁਹਾਡੇ ਵਧੀਆ ਨੰਬਰ ਬਣ ਸਕਦੇ ਨੇ। ਤਾਂ ਚਲੋ ਆਪਾਂ ਅੱਜ ਦੀ ਕਲਾਸ ਨੂੰ ਕਰਦੇ ਹਾਂ ਸਟਾਰਟ। ਤਾਂ ਇਹਦੇ ਵਿੱਚ ਦੇਖੋ ਸਟੂਡੈਂਟ, ਫਸਟ ਕੁਐਸਚਨ ਹੈ ਸਿੰਧ ਘਾਟੀ ਸੱਭਿਅਤਾ ਦੀ ਨਗਰ ਯੋਜਨਾ ਦੀਆਂ ਵਿਸ਼ੇਸ਼ਤਾਵਾਂ ਦੀ ਜਾਣਕਾਰੀ, ਤੇ ਇਹਦਾ ਆਪਾਂ ਕਰ ਲੈਂਦੇ ਹਾਂ ਆਨਸਰ। ਤਾਂ ਇੱਕ ਮੈਂ ਸਟੂਡੈਂਟ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਵੀ ਜਿਵੇਂ ਤੁਸੀਂ ਵੱਡੇ ਕੁਐਸਚਨਾਂ ਨੂੰ ਧਿਆਨ ਨਾਲ ਪੜ੍ਹ ਲੈਣਾ, ਇਹਨਾਂ ਦੇ ਵਿੱਚੋਂ ਹੀ ਤੁਹਾਡਾ ਫਾਈਨਲ ਪੇਪਰ ਦੇ ਵਿੱਚ ਜਿਵੇਂ ਖਾਲੀ ਥਾਵਾਂ, ਸਹੀ ਗਲਤ, ਇੱਕ ਸ਼ਬਦ ਵਾਲੇ MCQ type ਦੇ ਕੁਐਸਚਨ ਵੱਡਿਆਂ ਦੇ ਵਿੱਚੋਂ ਹੀ ਤੁਹਾਡੇ ਕਵਰ ਹੋ ਜਾਣੇ ਨੇ। ਇਸ ਕਰਕੇ ਇਹਨਾਂ ਨੂੰ ਵਧੀਆ ਤਰੀਕੇ ਨਾਲ ਪੜ੍ਹ ਲੈਣਾ, ਠੀਕ ਹੈ। ਤਾਂ ਆਪਾਂ ਇਹਦਾ ਕਰਦੇ ਹਾਂ ਫਸਟ ਦਾ, ਸਿੰਧੂ ਘਾਟੀ ਦੀਆਂ ਵਿਸ਼ੇਸ਼ਤਾਵਾਂ। ਫਸਟ, ਨਗਰ ਯੋਜਨਾ ਉੱਤਮ ਦਰਜੇ ਦੀ ਸੀ। ਮਕਾਨ ਖੁੱਲ੍ਹੇ ਅਤੇ ਹਵਾਦਾਰ ਸਨ। ਹਰ ਘਰ ਵਿੱਚ ਖੁੱਲ੍ਹਾ ਵਿਹੜਾ, ਰਸੋਈ ਘਰ, ਖੂਹ ਅਤੇ ਇਸ਼ਨਾਨ ਘਰ ਹੁੰਦਾ ਸੀ। ਸੜਕਾਂ ਇੱਕ ਦੂਜੇ ਨੂੰ 90 ਡਿਗਰੀ ਦੇ ਕੋਣ 'ਤੇ ਕੱਟਦੀਆਂ ਸਨ। ਨਾਲੀਆਂ ਢੱਕੀਆਂ ਹੁੰਦੀਆਂ ਸੀ। ਤਾਂ ਇਹ ਸੀ ਇਹਨਾਂ ਦੀਆਂ ਵਿਸ਼ੇਸ਼ਤਾਵਾਂ, ਠੀਕ ਹੈ। ਅੱਗੇ ਨੈਕਸਟ ਕੁਐਸਚਨ ਕਰ ਲੈਂਦੇ ਹਾਂ, 2 ਨੰਬਰ, ਹੜੱਪਾ ਸੱਭਿਅਤਾ ਬਾਰੇ ਤੁਸੀਂ ਕੀ ਜਾਣਦੇ ਹੋ? ਤਾਂ ਇਹਦੇ ਵਿੱਚ ਦੇਖ ਲੈਂਦੇ ਆਪਾਂ। ਇਹ ਨਗਰ ਰਾਵੀ ਨਦੀ ਦੇ ਕੰਢੇ 'ਤੇ ਵਸਿਆ ਹੋਇਆ ਸੀ। ਇਹ ਸਿੰਧ ਘਾਟੀ ਦੀ ਸੱਭਿਅਤਾ ਦਾ ਪਹਿਲਾ ਖੋਜਿਆ ਹੋਇਆ ਨਗਰ ਸੀ। ਇਸ ਦੀ ਖੋਜ ਦਇਆਰਾਮ ਸਾਹਨੀ ਨੇ 1921 ਵਿੱਚ ਕੀਤੀ। ਤਾਂ ਦੇਖੋ ਸੁਣ, ਇਹ ਨੋਟ ਕਰਨ ਵਾਲੀ ਗੱਲ ਆ ਤੁਹਾਡੀ, ਇਹਦੇ ਵਿੱਚ ਤੁਹਾਨੂੰ ਮਤਲਬ ਕਿ MCQ type ਦੇ ਵਿੱਚ ਇਹ ਕੁਐਸਚਨ ਆ ਜਾਣਾ, ਠੀਕ ਹੈ, ਵੀ ਖੋਜ ਕਿਸਨੇ ਕੀਤੀ ਹੜੱਪਾ ਸੱਭਿਅਤਾ ਦੀ, ਕਦੋਂ ਕੀਤੀ ਗਈ, ਠੀਕ ਹੈ। ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਸੀ ਵੀ ਇਹਨਾਂ ਨੂੰ ਧਿਆਨ ਨਾਲ ਪੜ੍ਹ ਲੈਣਾ, ਇਹਨਾਂ 'ਚ ਵਿੱਚੋਂ ਹੀ ਤੁਹਾਡੇ ਸ਼ਾਰਟ ਕੁਐਸਚਨ ਨਿਕਲ ਆਉਣੇ, ਠੀਕ ਹੈ। ਅੱਗੇ 4 ਨੰਬਰ ਕੁਐਸਚਨ ਦੇਖੋ, ਇਹ 5 ਕਿਲੋਮੀਟਰ ਖੇਤਰ ਵਿੱਚ ਫੈਲਿਆ ਹੋਇਆ ਸੀ। ਨਗਰ ਦੀ ਸੁਰੱਖਿਆ ਲਈ ਇਸ ਦੇ ਆਲੇ ਦੁਆਲੇ ਇੱਕ ਉੱਚੀ ਦੀਵਾਰ ਬਣੀ ਹੋਈ ਸੀ, ਠੀਕ ਹੈ। ਸੈਕਿੰਡ ਹੋ ਗਿਆ, ਅੱਗੇ ਨੈਕਸਟ ਕਰ ਲੈਂਦੇ ਹਾਂ। ਅੱਗੇ 3 ਨੰਬਰ ਕੁਐਸਚਨ ਆ ਗਿਆ ਸਟੂਡੈਂਟ, ਦੇਖੋ, ਮੋਹਨਜੋਦੜੋ ਬਾਰੇ ਤੁਸੀਂ ਕੀ ਜਾਣਦੇ ਹੋ? ਤਾਂ ਇਹਦੇ ਵਿੱਚ ਆਪਾਂ ਕਰ ਲੈਂਦੇ ਹਾਂ, ਦੇਖੋ, ਮੋਹਨਜੋਦੜੋ ਸਿੰਧ ਘਾਟੀ ਦੀ ਸੱਭਿਅਤਾ ਦਾ ਦੂਜਾ ਮਹੱਤਵਪੂਰਨ ਨਗਰ ਸੀ। ਇਹ ਸਿੰਧ ਘਾਟੀ ਦੇ ਕੰਢੇ 'ਤੇ ਵਸਿਆ ਹੋਇਆ ਸੀ। ਇਸ ਨਗਰ ਦੀ ਖੋਜ ਆਰ.ਡੀ. ਬੈਨਰਜੀ ਨੇ 1922 ਵਿੱਚ ਕੀਤੀ ਸੀ। ਮੋਹਨਜੋਦੜੋ ਦਾ ਅਰਥ ਮੁਰਦਿਆਂ ਦਾ ਟਿੱਲਾ। ਇਸ ਨਗਰ ਦੀਆਂ 7 ਤਹਿਆਂ ਮਿਲੀਆਂ ਹਨ। ਠੀਕ ਹੈ, ਇਹ ਸੀ ਥਰਡ ਨੰਬਰ ਕੁਐਸਚਨ। ਅੱਗੇ ਨੈਕਸਟ ਕਰ ਲੈਂਦੇ ਹਾਂ। ਤਾਂ ਇਹ ਹੈਗਾ ਸਟੂਡੈਂਟ ਆਪਣਾ, ਦੇਖੋ, ਕਾਲੀਬੰਗਾ ਤੇ ਇੱਕ ਨੋਟ ਲਿਖਣਾ ਆਪਾਂ। ਇਹ ਸਥਾਨ ਰਾਜਸਥਾਨ ਦੇ ਜ਼ਿਲ੍ਹਾ ਹਨੂਮਾਨਗੜ੍ਹ ਵਿੱਚ ਸਥਿਤ ਹੈ। ਇਸ ਸਥਾਨ ਦਾ ਨਾਂ ਇੱਥੇ ਬਣਨ ਵਾਲੀਆਂ ਕਾਲੀਆਂ ਚੂੜੀਆਂ ਦੇ ਕਾਰਨ ਪਿਆ। ਇਸ ਨਗਰ ਦੀ ਖੋਜ, ਇਹ ਇੰਪੋਰਟੈਂਟ ਪੁਆਇੰਟ ਹੈ ਸਟੂਡੈਂਟ, ਇਸ ਨਗਰ ਦੀ ਖੋਜ 1953 ਈਸਵੀ ਵਿੱਚ ਇਹ ਘੋਸ਼ ਨੇ ਕੀਤੀ। ਠੀਕ ਹੈ, ਇਸ ਥਾਂ ਤੋਂ ਵਾਹੇ ਹੋਏ ਖੇਤਾਂ ਦੇ ਅਵਸ਼ੇਸ਼, ਬਹੁਤ ਸਾਰੇ ਬਰਤਨ, ਗਹਿਣੇ ਅਤੇ ਖਿਡੌਣੇ ਮਿਲੇ। ਠੀਕ ਹੈ, ਅੱਗੇ ਨੈਕਸਟ ਕੁਐਸਚਨ 5 ਨੰਬਰ ਕਰ ਲੈਂਦੇ ਹਾਂ। ਤਾਂ ਇਹਦੇ ਵਿੱਚ ਦੇਖੋ ਸਟੂਡੈਂਟ, ਵਿਸ਼ਾਲ ਇਸ਼ਨਾਨ ਘਰ ਤੇ ਨੋਟ ਲਿਖਣਾ। ਤਾਂ ਉਹਦੇ ਵਿੱਚ ਕੀ ਸੀ ਸਟੂਡੈਂਟ? ਦੇਖੋ, ਵਿਸ਼ਾਲ ਇਸ਼ਨਾਨ ਘਰ ਮੋਹਨਜੋਦੜੋ ਵਿਖੇ ਮਿਲਿਆ ਹੈ। ਇਸ ਦੀ ਲੰਬਾਈ 180 ਫੁੱਟ ਅਤੇ ਚੌੜਾਈ 108 ਫੁੱਟ ਹੈ। ਇਸ ਦੇ ਵਿਚਕਾਰ 39 ਫੁੱਟ ਲੰਮਾ, 23 ਫੁੱਟ ਚੌੜਾ ਤੇ 8 ਫੁੱਟ ਡੂੰਘਾ ਤਲਾਅ ਬਣਿਆ ਹੋਇਆ ਸੀ। ਤਲਾਅ ਦੇ ਕੋਲ ਇੱਕ ਖੂਹ ਬਣਿਆ ਹੋਇਆ ਸੀ। ਇਸ ਇਸ਼ਨਾਨ ਘਰ ਦੀ ਵਰਤੋਂ ਧਾਰਮਿਕ ਉਤਸਵਾਂ ਅਤੇ ਵਿਸ਼ੇਸ਼ ਮੌਕਿਆਂ 'ਤੇ ਕੀਤੀ ਜਾਂਦੀ ਸੀ। ਠੀਕ ਹੈ, ਤਾਂ ਇੱਕ ਚੀਜ਼ ਮੈਂ ਹੋਰ ਦੱਸਣਾ ਚਾਹੁੰਦਾ ਸਟੂਡੈਂਟ, ਇਹ ਜੋ ਮਟੀਰੀਅਲ ਮੈਂ ਕਰਵਾ ਰਿਹਾ ਇਹ ਪੰਜਾਬ ਬੋਰਡ ਦੀ ਸਾਈਟ ਉੱਤੇ ਹੀ ਪਾਇਆ ਹੋਇਆ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਟੀਚਰਸ ਵੱਲੋਂ, ਲੈਕਚਰਾਰ ਹਿਸਟਰੀ ਦੇ, ਠੀਕ ਹੈ, ਇਹਨਾਂ ਵੱਲੋਂ ਇਹ ਅਪਲੋਡ ਕੀਤਾ ਹੋਇਆ ਹੈ। ਠੀਕ ਹੈ, ਅੱਗੇ ਨੈਕਸਟ 6 ਨੰਬਰ ਕੁਐਸਚਨ ਦੇਖੋ, ਸਿੰਧ ਘਾਟੀ ਸੱਭਿਅਤਾ ਸਮੇਂ ਨਾਲੀਆਂ ਦਾ ਪ੍ਰਬੰਧ ਕਿਹੋ ਜਿਹਾ ਸੀ? ਤਾਂ ਇਹਦਾ ਆਨਸਰ ਦੇਖ ਲੈਂਦੇ ਹਾਂ। ਨਾਲੀਆਂ ਦਾ ਪ੍ਰਬੰਧ ਵਿਗਿਆਨਿਕ ਢੰਗ ਨਾਲ ਕੀਤਾ ਸੀ, ਵਿਗਿਆਨਿਕ ਢੰਗ ਨਾਲ। ਨਾਲੀਆਂ ਇੱਟਾਂ ਨਾਲ ਢੱਕੀਆਂ ਹੁੰਦੀਆਂ ਸੀ। ਘਰਾਂ ਦੀਆਂ ਨਾਲੀਆਂ ਗਲੀਆਂ ਦੀਆਂ ਨਾਲੀਆਂ ਵਿੱਚ ਡਿੱਗਦੀਆਂ ਸਨ। ਨਾਲੀਆਂ ਦੁਆਰਾ ਗੰਦੇ ਪਾਣੀ ਨੂੰ ਸ਼ਹਿਰ ਤੋਂ ਬਾਹਰ ਭੇਜਿਆ ਜਾਂਦਾ ਸੀ। ਨਾਲੀਆਂ ਵਿੱਚ ਕਿਸੇ ਨੂੰ ਕੂੜਾ ਨਹੀਂ ਸੁੱਟਣ ਦੀ ਇਜਾਜ਼ਤ ਸੀ। ਠੀਕ ਹੈ, ਇਹ ਸੀਗਾ ਨਾਲੀਆਂ ਦਾ ਪ੍ਰਬੰਧ ਆਪਣਾ ਸਿੰਧ ਘਾਟੀ ਦਾ। ਅੱਗੇ ਨੈਕਸਟ ਕੁਐਸਚਨ ਕਰ ਲੈਂਦੇ ਹਾਂ। ਦੇਖੋ 7 ਨੰਬਰ ਕੁਐਸਚਨ, ਸਿੰਧ ਘਾਟੀ ਸੱਭਿਅਤਾ ਦੇ ਭਵਨਾਂ ਦੀਆਂ ਵਿਸ਼ੇਸ਼ਤਾਵਾਂ ਬਾਰੇ ਜਾਣਕਾਰੀ। ਤਾਂ ਇਹਦੇ ਵਿੱਚ ਦੇਖੋ, ਮਕਾਨ ਪੱਕੀ ਇੱਟਾਂ ਦੇ ਬਣੇ ਹੁੰਦੇ ਸਨ। ਮਕਾਨਾਂ ਦੀਆਂ ਨੀਹਾਂ ਡੂੰਘਾ ਹੁੰਦੀਆਂ ਸਨ। ਮਕਾਨਾਂ ਵਿੱਚ ਵੱਡੇ ਦਰਵਾਜ਼ੇ ਅਤੇ ਖਿੜਕੀਆਂ ਅਤੇ ਰੌਸ਼ਨਦਾਨ ਹੁੰਦੇ ਸਨ। ਕਈ ਮਕਾਨਾਂ ਦੀਆਂ 2 ਜਾਂ 2 ਤੋਂ ਵੱਧ ਮੰਜ਼ਲਾਂ ਹੁੰਦੀਆਂ ਸਨ। ਹਰੇਕ ਮਕਾਨ ਵਿੱਚ ਖੁੱਲ੍ਹਾ ਵਿਹੜਾ, ਰਸੋਈ, ਖੂਹ ਅਤੇ ਇਸ਼ਨਾਨ ਘਰ ਹੁੰਦਾ ਸੀ। ਅੱਗੇ ਨੈਕਸਟ ਕੁਐਸਚਨ ਕਰਦੇ ਹਾਂ। 7 ਨੰਬਰ ਦੇਖੋ, ਸੌਰੀ 8 ਨੰਬਰ।
ਤਾਂ ਦੇਖੋ ਸਟੂਡੈਂਟ, ਸਿੰਧ ਘਾਟੀ ਦੇ ਲੋਕਾਂ ਦੇ ਤਕਨੀਕੀ ਵਿਕਾਸ ਤੇ ਨੋਟ। ਤਾਂ ਇਹਦੇ ਵਿੱਚ ਦੇਖ ਲੈਂਦੇ, ਫਸਟ ਪੁਆਇੰਟ ਦੇਖੋ, ਸਿੰਧ ਘਾਟੀ ਦੇ ਲੋਕਾਂ ਦੀ ਤਕਨੀਕ ਉੱਚੇ ਦਰਜੇ ਦੀ ਸੀ। ਠੀਕ ਹੈ, ਨੈਕਸਟ, ਉਹ ਕਾਂਸੇ ਦੇ ਬਰਤਨ, ਖਿਡੌਣੇ, ਮੂਰਤੀਆਂ, ਕਿਸ਼ਤੀਆਂ ਅਤੇ ਗਹਿਣੇ ਬਣਾਉਣ ਵਿੱਚ ਮਾਹਿਰ ਸਨ। ਮੋਹਰਾਂ ਅਤੇ ਮਣਕੇ ਬਣਾਉਣ ਦੀ ਕਲਾ ਵੀ ਉੱਨਤ ਸੀ। ਲੱਕੜੀ ਦਾ ਕੰਮ ਕਰਨ ਲਈ ਇੱਕ ਵਿਸ਼ੇਸ਼ ਆਰੀ ਦੀ ਵਰਤੋਂ ਕੀਤੀ ਜਾਂਦੀ। ਤਾਂਬੇ ਅਤੇ ਕੈ ਦੀਆਂ ਛੋਟੀਆਂ ਤਲਵਾਰਾਂ, ਬਰਛੇ, ਤੀਰ, ਕੁਹਾੜੇ ਅਤੇ ਚਾਕੂ ਬਣਾਏ ਜਾਂਦੇ ਸਨ। ਨੈਕਸਟ ਕੁਐਸਚਨ 9 ਨੰਬਰ, ਸਿੰਧ ਘਾਟੀ ਦੇ ਲੋਕ ਕਿਸ ਤਰ੍ਹਾਂ ਦੇ ਗਹਿਣੇ ਪਾਉਂਦੇ ਸਨ? ਤਾਂ ਇਹਨਾਂ ਦੇ ਗਹਿਣੇ ਦੇਖੋ ਸਟੂਡੈਂਟ, ਪੁਰਸ਼ ਅਤੇ ਇਸਤਰੀਆਂ ਦੋਵੇਂ ਹੀ ਗਹਿਣੇ ਪਾਉਂਦੇ ਸੀ। ਪੁਰਸ਼ ਹਾਰ, ਮੁੰਦਰੀਆਂ ਅਤੇ ਕੜੇ ਪਾਉਂਦੇ ਸਨ। ਇਸਤਰੀਆਂ ਹਾਰ, ਮੁੰਦਰੀਆਂ, ਕੜੇ, ਚੂੜੀਆਂ, ਬਾਜੂਬੰਦ, ਨੱਥ ਅਤੇ ਵਾਲੀਆਂ ਆਦਿ ਦੀ ਵਰਤੋਂ ਕਰਦੀਆਂ ਸੀ। ਠੀਕ ਹੈ, ਅੱਗੇ ਨੈਕਸਟ ਪੁਆਇੰਟ ਦਾ 4 ਨੰਬਰ ਦੇਖੋ, ਗਹਿਣੇ ਸੋਨੇ, ਚਾਂਦੀ, ਕੀਮਤੀ ਪੱਥਰਾਂ, ਹਾਥੀ ਦੇ ਦੰਦਾਂ ਅਤੇ ਹੱਡੀਆਂ ਤੋਂ ਬਣੇ ਹੁੰਦੇ ਸਨ। ਗਰੀਬ ਲੋਕ ਤਾਂਬੇ, ਸੀਪ ਦੇ ਗਹਿਣੇ ਪਾਉਂਦੇ ਸੀ। 10 ਨੰਬਰ ਕੁਐਸਚਨ, ਸਿੰਧ ਮਨੋਰੰਜਨ ਕਿਵੇਂ ਕਰਦੇ ਸਨ? ਤਾਂ ਇਹਦਾ ਆਨਸਰ ਦੇਖ ਲੈਂਦੇ ਹਾਂ। ਸਿੰਧ ਘਾਟੀ ਦੇ ਲੋਕ ਆਪਣਾ ਮਨੋਰੰਜਨ ਕਈ ਤਰੀਕਿਆਂ ਨਾਲ ਕਰਦੇ ਸੀ, ਜਿਸ ਵਿੱਚ ਸਟੂਡੈਂਟ ਦੇਖੋ, ਸ਼ਿਕਾਰ ਖੇਡਣਾ, ਮੱਛੀਆਂ ਫੜਨਾ, ਪੰਛੀਆਂ ਨੂੰ ਪਾਲਣਾ, ਜਾਨਵਰਾਂ ਦੀਆਂ ਲੜਾਈਆਂ ਵੇਖਣਾ ਅਤੇ ਉਹਨਾਂ ਦਾ ਮੁੱਖ ਸ਼ੌਂਕ ਸਨ। ਠੀਕ ਹੈ, ਅੱਗੇ ਨੈਕਸਟ ਦੇਖ ਲਓ। ਨੈਕਸਟ ਪੁਆਇੰਟ ਦੇਖੋ, ਉਹ ਸੰਗੀਤ ਅਤੇ ਨਾਚ ਵਿੱਚ ਦਿਲਚਸਪੀ ਰੱਖਦੇ ਸਨ। ਬੱਚੇ ਆਪਣਾ ਮਨੋਰੰਜਨ ਖਿਡੌਣਿਆਂ ਨਾਲ ਕਰਦੇ ਸਨ। ਠੀਕ ਹੈ, ਅੱਗੇ ਦੇਖੋ, ਸਿੰਧ ਘਾਟੀ ਸੱਭਿਅਤਾ ਦੇ ਲੋਕਾਂ ਦਾ ਪਹਿਰਾਵਾ ਕਿਹੋ ਜਿਹਾ ਸੀ? ਤਾਂ ਇਹ ਸੀਗਾ ਸਟੂਡੈਂਟ, ਲੋਕ ਸੂਤੀ ਅਤੇ ਉੱਨੀ ਦੇ ਕੱਪੜੇ ਪਹਿਨਦੇ ਸਨ। ਪੁਰਸ਼ ਸਰੀਰ ਦੇ ਹੇਠਲੇ ਹਿੱਸੇ ਧੋਤੀ ਅਤੇ ਉੱਪਰਲੇ ਹਿੱਸੇ ਚਾਦਰ ਵਰਗੇ ਕੱਪੜੇ ਨਾਲ ਢੱਕਦੇ ਸਨ। ਇਸਤਰੀਆਂ ਲਹਿੰਗੇ, ਚੋਲੀ ਆਦਿ ਦੀ ਵਰਤੋਂ ਕਰਦੀਆਂ ਸਨ। ਠੀਕ ਹੈ, ਅੱਗੇ ਆ ਗਿਆ ਸਟੂਡੈਂਟ 12 ਨੰਬਰ ਪ੍ਰਸ਼ਨ ਆਪਣਾ ਦੇਖੋ, ਸਿੰਧ ਘਾਟੀ ਦੇ ਲੋਕ ਮੁਰਦਿਆਂ ਦਾ ਸੰਸਕਾਰ ਕਿਵੇਂ ਕਰਦੇ ਸੀ? ਤਾਂ ਇਹਦੇ ਵਿੱਚ ਦੇਖ ਲੈਂਦੇ, ਫਸਟ ਪੁਆਇੰਟ ਦੇਖੋ, ਮੁਰਦਿਆਂ ਨੂੰ ਸਾੜ ਕੇ ਉਹਨਾਂ ਦੀ ਸਵਾਹ ਨੂੰ ਭਾਂਡੇ ਵਿੱਚ ਪਾ ਕੇ ਧਰਤੀ ਵਿੱਚ ਦਬਾ ਦਿੱਤਾ ਜਾਂਦਾ ਸੀ। ਕਈ ਵਾਰ ਮੁਰਦਿਆਂ ਨੂੰ ਉਸੇ ਤਰ੍ਹਾਂ ਹੀ ਧਰਤੀ ਵਿੱਚ ਦਬਾ ਦਿੱਤਾ ਜਾਂਦਾ ਸੀ। ਕਈ ਵਾਰ ਮੁਰਦੇ ਕਿਸੇ ਖੁੱਲ੍ਹੀ ਥਾਂ ਸਿੱਟ ਦਿੰਦਾ ਸੀ ਅਤੇ ਉਸਦਾ ਪਿੰਜਰ ਰਹਿ ਜਾਂਦਾ ਸੀ, ਉਸ ਨੂੰ ਧਰਤੀ ਵਿੱਚ ਦੱਬ ਦਿੱਤਾ ਜਾਂਦਾ ਸੀ। 13 ਨੰਬਰ ਕੁਐਸਚਨ ਆ ਗਿਆ ਆਪਣਾ, ਸਿੰਧ ਘਾਟੀ ਦੇ ਲੋਕਾਂ ਦੇ ਵਿਦੇਸ਼ੀ ਵਪਾਰ ਬਾਰੇ ਤੁਸੀਂ ਕੀ ਜਾਣਦੇ ਹੋ? ਤੇ ਇਹਦਾ ਦੇਖ ਲੈਂਦੇ ਸਟੂਡੈਂਟ, ਉਹਨਾਂ ਦਾ ਵਪਾਰ ਦੇਸ਼ ਦੇ ਹੋਰ ਹਿੱਸਿਆਂ ਅਤੇ ਵਿਦੇਸ਼ਾਂ ਨਾਲ ਵੀ ਹੁੰਦਾ ਸੀ। ਵਿਦੇਸ਼ਾਂ ਵਿੱਚ ਉਹਨਾਂ ਦਾ ਵਪਾਰ ਸੁਮੇਰ, ਮੈਸੋਪੋਟਾਮੀਆ ਅਤੇ ਮਿਸਰ ਨਾਲ ਹੁੰਦਾ ਸੀ। ਅੱਗੇ ਨੈਕਸਟ ਪੁਆਇੰਟ ਵੀ ਇਹਦਾ ਦੇਖੋ, ਉਹ ਸੋਨਾ, ਚਾਂਦੀ, ਹਾਰ ਸ਼ਿੰਗਾਰ ਦੀਆਂ ਵਸਤਾਂ ਅਤੇ ਕੀਮਤੀ ਪੱਥਰਾਂ ਦਾ ਆਯਾਤ ਕਰਦੇ ਸਨ। ਸੂਤੀ ਕੱਪੜਾ, ਗਹਿਣੇ, ਮੋਤੀ, ਹਾਥੀ ਦੇ ਦੰਦ, ਵਸਤੂਆਂ, ਲੰਗੂਰ, ਬਾਂਦਰ ਅਤੇ ਮੋਰ ਆਦਿ ਵਿਦੇਸ਼ਾਂ ਨੂੰ ਭੇਜਦੇ ਸਨ। ਹੜੱਪਾ, ਮੋਹਨਜੋਦੜੋ ਅਤੇ ਲੋਥਲ ਪ੍ਰਸਿੱਧ ਵਪਾਰਕ ਕੇਂਦਰ ਸਨ। ਠੀਕ ਹੈ, ਅੱਗੇ ਆ ਗਿਆ 14 ਨੰਬਰ ਕੁਐਸਚਨ ਦੇਖੋ, ਸਿੰਧ ਘਾਟੀ ਦੇ ਲੋਕਾਂ ਦਾ ਧਾਰਮਿਕ ਜੀਵਨ ਕਿਹੋ ਜਿਹਾ ਸੀ? ਤੇ ਇਹਦੇ ਵਿੱਚ ਆਪਾਂ ਦੇਖ ਲੈਂਦੇ ਹਾਂ, ਮਾਂ ਦੇਵੀ ਅਤੇ ਸਿੰਧ ਘਾਟੀ ਦੇ ਲੋਕਾਂ ਦੀ ਮੁੱਖ ਦੇਵੀ ਸੀ। ਇਸ ਤੋਂ ਇਲਾਵਾ ਉਹ ਸ਼ਿਵ, ਪਸ਼ੂਪਤੀ ਦੀ ਪੂਜਾ ਕਰਦੇ ਸਨ। ਉਹ ਲਿੰਗ, ਜੋਨੀ, ਸੂਰਜ, ਪਿੱਪਲ, ਚੀਤਾ, ਹਾਥੀ, ਘੁੱਗੀ ਆਦਿ ਦੀ ਪੂਜਾ ਕਰਦੇ ਸੀ। ਉਹ ਮੌਤ ਤੋਂ ਬਾਅਦ ਜੀਵਨ ਵਿੱਚ ਯਕੀਨ ਰੱਖਦੇ ਸਨ। ਅੱਗੇ ਆ ਗਿਆ ਸਟੂਡੈਂਟ ਆਪਣਾ 15 ਨੰਬਰ ਕੁਐਸਚਨ ਦੇਖੋ, ਸਿੰਧ ਘਾਟੀ ਦੀਆਂ ਮੋਹਰਾਂ ਸੰਬੰਧੀ ਜਾਣਕਾਰੀ। ਤਾਂ ਇਹਦੇ ਵਿੱਚ ਦੇਖ ਲੈਂਦੇ ਹਾਂ, ਸਿੰਧ ਘਾਟੀ ਦੀ ਖੁਦਾਈ ਵਿੱਚ ਵੱਡੀ ਗਿਣਤੀ ਵਿੱਚ ਮੋਹਰਾਂ ਪ੍ਰਾਪਤ ਹੋਈਆਂ ਸਨ। ਸਿਰਫ ਮੋਹਨਜੋਦੜੋ ਵਿੱਚ ਹੀ 1200 ਤੋਂ ਵੱਧ ਮੋਹਰਾਂ ਮਿਲੀਆਂ। ਇਹਨਾਂ ਮੋਹਰਾਂ ਪੱਕੀ ਮਿੱਟੀ, ਚੂਨੇ, ਹਾਥੀ ਦੰਦ ਦੀਆਂ ਬਣੀਆਂ ਹੋਈਆਂ ਸਨ। ਇਹਨਾਂ ਮੋਹਰਾਂ 'ਤੇ ਮਨੁੱਖਾਂ, ਪਸ਼ੂਆਂ ਅਤੇ ਰੁੱਖਾਂ ਦੇ ਨਮੂਨੇ ਬਣੇ ਹੁੰਦੇ ਸਨ। ਅੱਗੇ ਆ ਗਿਆ ਸਟੂਡੈਂਟ ਆਪਣਾ 16 ਨੰਬਰ ਕੁਐਸਚਨ ਦੇਖੋ, ਸਿੰਧੂ ਘਾਟੀ, ਵੇਟ, ਸਿੰਧੂ ਘਾਟੀ ਦੇ ਲੋਕਾਂ ਦੇ ਰਾਜਨੀਤਿਕ ਜੀਵਨ 'ਤੇ ਨੋਟ ਲਿਖਣਾ। ਤਾਂ ਇਹਦਾ ਚ ਫਸਟ ਪੁਆਇੰਟ ਕਰ ਲੈਂਦੇ ਹਾਂ। ਸਿੰਧੂ ਘਾਟੀ ਦੇ ਲੋਕਾਂ ਦੇ ਰਾਜਨੀਤਿਕ ਜੀਵਨ ਬਾਰੇ ਵੱਖ-ਵੱਖ ਇਤਿਹਾਸਕਾਰਾਂ ਨੇ ਵੱਖੋ ਵੱਖਰੇ ਵਿਚਾਰ ਦਿੱਤੇ ਹਨ। ਸਿੰਧੂ ਘਾਟੀ ਦੀ ਨਗਰ ਯੋਜਨਾ, ਮੋਹਰਾਂ ਅਤੇ ਸਮਾਨ ਤੋਲ ਨਾਪਤੋਲ ਵਾਲੇ ਵੱਟਿਆਂ ਨੂੰ ਵੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਉਸ ਸਮੇਂ ਚੰਗੀ ਰਾਜਸੀ ਵਿਵਸਥਾ ਸੀ। ਇਤਿਹਾਸਕਾਰਾਂ ਅਨੁਸਾਰ ਸ਼ਾਇਦ ਉਸ ਸਮੇਂ ਨਗਰਪਾਲਿਕਾ ਕਮੇਟੀਆਂ ਦਾ ਪ੍ਰਬੰਧ ਸੀ। ਠੀਕ ਹੈ, ਇਹ ਸੀ ਆਪਣਾ ਹੋ ਗਿਆ। ਅੱਗੇ ਆ ਗਿਆ ਸਟੂਡੈਂਟ ਆਪਣਾ ਕੁਐਸਚਨ 17 ਦੇਖੋ, ਸਿੰਧੂ ਘਾਟੀ ਦੇ ਲੋਕਾਂ ਦੀ ਲਿਪੀ ਕਿਹੋ ਜਿਹੀ ਸੀ? ਠੀਕ ਹੈ, ਇਹਦੇ ਵਿੱਚ ਆਪਾਂ ਦੇਖ ਲੈਂਦੇ ਹਾਂ। ਸਿੰਧੂ ਘਾਟੀ ਦੇ ਲੋਕ ਲਿਖਣਾ ਜਾਣਦੇ ਸਨ। ਉਹਨਾਂ ਦੀ ਲਿਪੀ ਚਿੱਤਰਮਈ ਸੀ। ਇਸ ਲਈ ਲਗਭਗ 270 ਵਰਨ ਪ੍ਰਾਪਤ ਹੋਏ ਹਨ। ਇਹ ਲਿਪੀ ਮੋਹਰਾਂ, ਪੱਟੀਆਂ, ਭਾਂਡਿਆਂ ਅਤੇ ਦੀਵਾਰਾਂ ਉੱਪਰ ਲਿਖੀ ਹੋਈ ਮਿਲੀ ਆਪਾਂ ਨੂੰ। ਇਹ ਲਿਪੀ ਸੱਜੇ ਤੋਂ ਖੱਬੇ ਵੱਲ ਲਿਖੀ ਜਾਂਦੀ ਸੀ। ਇਸ ਲਿਪੀ ਨੂੰ ਅੱਜ ਤੱਕ ਪੜ੍ਹਿਆ ਨਹੀਂ ਜਾ ਸਕਿਆ। ਤਾਂ ਅੱਗੇ ਆ ਗਿਆ ਸਟੂਡੈਂਟ ਆਪਣਾ last question, sorry, second last ਦੇਖੋ, ਸਿੰਧ ਘਾਟੀ ਦੇ ਲੋਕਾਂ ਦੀ ਆਧੁਨਿਕ ਜੀਵਨ ਵਿੱਚ ਕੀ ਦੇਣ ਹੈ? ਤਾਂ ਇਹਦਾ ਆਪਾਂ ਦੇਖ ਲੈਂਦੇ ਹਾਂ। ਇਹ ਸੱਭਿਅਤਾ ਤੋਂ ਅਸੀਂ ਨਗਰ ਯੋਜਨਾ, ਚੌੜੀਆਂ ਖੁੱਲ੍ਹੀਆਂ ਸੜਕਾਂ ਆਦਿ, ਰੌਸ਼ਨੀ ਆਦਿ ਦਾ ਪ੍ਰਬੰਧ ਸਿੱਖਿਆ। ਬੱਚਿਆਂ ਦੇ ਖਿਡੌਣੇ ਬਣਾਉਣ ਦੇ ਤਰੀਕੇ, ਇਸਤਰੀਆਂ ਦਾ ਹਾਰ ਸ਼ਿੰਗਾਰ, ਚਰਖਾ ਅਤੇ ਆਟਾ ਚੱਕੀ ਇਸ ਦੀ ਸੱਭਿਅਤਾ ਦੀ ਦੇਣ ਹੈ। ਸਿੰਧ ਘਾਟੀ ਦੇ ਲੋਕਾਂ ਦੇ ਧਾਰਮਿਕ ਵਿਸ਼ਵਾਸ ਅੱਜ ਵੀ ਹਿੰਦੂ ਧਰਮ ਵਿੱਚ ਪ੍ਰਚਲਿਤ ਹਨ।
ਤਾਂ ਇਹ ਲਾਸਟ ਕੁਐਸਚਨ ਆ ਗਿਆ ਸਟੂਡੈਂਟ ਆਪਣਾ, ਇਹਨੂੰ ਕਰ ਲੈਂਦੇ ਹਾਂ। ਦੇਖੋ, ਸਿੰਧ ਘਾਟੀ ਦੀ ਸੱਭਿਅਤਾ ਦਾ ਪਤਨ ਕਿਵੇਂ ਹੋਇਆ? ਤੇ ਇਹਦਾ ਆਪਾਂ ਕਰਦੇ ਹਾਂ। ਦੇਖੋ ਸਟੂਡੈਂਟ, ਸਿੰਧ ਘਾਟੀ ਵਿੱਚ ਭਿਆਨਕ ਹੜ੍ਹ ਆਉਣਾ, ਵਾਰ-ਵਾਰ ਭੂਚਾਲ ਆਉਣਾ, ਮਹਾਂਮਾਰੀ ਦਾ ਫੈਲਣਾ, ਸਿੰਧ ਨਦੀ ਦੁਆਰਾ ਰਸਤਾ ਬਦਲ ਲੈਣਾ, ਸੋਕਾ ਪੈ ਜਾਣਾ ਅਤੇ ਆਰੀਆ ਲੋਕਾਂ ਦੇ ਹਮਲੇ। ਠੀਕ ਹੈ, ਤਾਂ ਇਸੇ ਸਟੂਡੈਂਟ ਆਪਣਾ ਕਲਾਸ 11ਵੀਂ ਦਾ ਹਿਸਟਰੀ ਦਾ ਲੈਸਨ ਸਿੰਧੂ ਘਾਟੀ ਦੀ ਸੱਭਿਅਤਾ ਜੋ ਆਪਾਂ ਡਿਸਕਸ ਕੀਤੀ ਹੈ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਕਲਾਸ, ਤਾਂ ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਨਾ। ਠੀਕ ਹੈ, ਤਾਂ ਮੈਂ ਫਿਰ ਕਹਿ ਰਿਹਾ ਸਟੂਡੈਂਟ, ਮੇਰੇ ਚੈਨਲ ਨਾਲ ਜੁੜਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੇ ਹਰ ਇੱਕ ਨੋਟੀਫਿਕੇਸ਼ਨ ਮਿਲ ਸਕੇ ਕਲਾਸ ਦਾ। ਤਾਂ ਮਿਲਦੇ ਹਾਂ ਸਟੂਡੈਂਟ ਨੈਕਸਟ ਕਲਾਸ ਦੇ ਵਿੱਚ। Thanks for watching video and all the best.